ਸ਼ਹੀਦੀ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੱਦੇਨਜ਼ਰ ਪ੍ਰਸ਼ਾਸਨ ਵੱਲੋਂ ਇਸ ਜਗ੍ਹਾ ਦੇ ਉੱਪਰ ਵੱਖ-ਵੱਖ ਥਾਵਾਂ ਦੇ ਉੱਪਰ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ, ਤਾਂ ਕਿ ਜਿਹੜੀਆਂ ਇੱਥੇ ਆਉਣ ਵਾਲੇ ਸੰਗਤਾਂ ਨੂੰ ਜੇਕਰ ਸਿਹਤ ਵ- ਪੱਖੋਂ ਕੋਈ ਵੀ ਦਿੱਕਤ ਆਉਂਦੀ ਆ ਤਾਂ ਜਿਹੜਾ ਆਮ ਆਦਮੀ ਕਲੀਨਿਕ ਦੇ ਵਿੱਚ ਉਹ ਆਪਣਾ ਇਲਾਜ ਕਰਵਾ ਸਕਣ ਔਰ ਜਿਹੜੀ ਮੁੱਢਲੀ ਸਹਾਇਤਾ ਉਹਨਾਂ ਨੂੰ ਇੱਥੇ ਦਿੱਤੀ- ਦਿੱਤੀ ਜਾ ਸਕੇ। ਦੇਖ ਸਕਦੇ ਹੋ ਮੇਰੇ ਪਿੱਛੇ ਕਿ ਇੱਥੇ ਸੰਗਤਾਂ ਜਿਹੜੀਆਂ ਸ਼ਹੀਦੀ ਸਭਾ ਦੇ ਉੱਪਰ ਨਤਮਸਤਕ ਹੋਣ ਆਈਆਂ ਨੇ, ਉਹਨਾਂ ਨੂੰ ਜੇਕਰ ਕੋਈ ਥੋੜੀ ਬਹੁਤੀ ਦਿੱਕਤ ਆਉਂਦੀ ਹੈ ਤਾਂ ਉਹ ਸੰਗਤਾਂ ਇੱਥੇ ਆ ਕੇ ਕਲੀਨਿਕ ਦੇ ਵਿੱਚ ਆਪਣੀ ਦਵਾਈ ਲੈ ਰਹੀਆਂ ਨੇ। ਔਰ ਨਾਲ ਹੀ ਦੱਸ ਦਈਏ ਕਿ ਜਿਹੜੇ ਨਿੱਕੇ ਮੋਟੇ ਟੈਸਟ ਵੀ ਆ, ਉਹ ਵੀ ਇੱਥੇ ਹੋ ਰਹੇ ਨੇ। ਜੇਕਰ ਕਿਸੇ ਦਾ ਕੋਈ ਬਲੱਡ ਟੈਸਟ ਕਰਨਾ ਜਾਂ ਬੀਪੀ ਵਗੈਰਾ ਚੈੱਕ ਕਰਨਾ ਤਾਂ ਉਹ ਵੀ ਸਾਰਾ ਜਿਹੜਾ ਹੈਗਾ ਇੱਥੇ ਹੋ ਰਿਹਾ। ਸੋ ਬਹੁਤ ਵਧੀਆ ਸਹੂਲਤ ਜਿਹੜੀ ਹੈ ਸਰਕਾਰ ਵੱਲੋਂ ਇੱਥੇ ਦਿੱਤੀ ਗਈ ਆ, ਤਾਂ ਕਿ ਜਿਹੜੀਆਂ ਸੰਗਤਾਂ ਸੰਗਤਾਂ ਨੂੰ ਸਿਹਤ ਪੱਖੋਂ ਕੋਈ ਵੀ ਦਿੱਕਤ ਜਿਹੜੀ ਨਾ ਆਵੇ। ਸੋ ਅਸੀਂ ਡਾਕਟਰ ਸਾਹਿਬ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਅ, ਕਿਵੇਂ ਹੈਗਾ ਸਾਰਾ ਸਿਸਟਮ। ਕੁੱਲ ਕਿੰਨੇ ਜਿਹੜੇ ਕਲੀਨਿਕ ਆ ਇੱਥੇ ਪੂਰੀ ਸਭਾ ਦੇ ਵਿੱਚ ਖੋਲ੍ਹੇ ਗਏ ਆ ਜੀ?
ਆਮ ਆਦਮੀ ਕਲੀਨਿਕ ਲਗਭਗ ਸਤਾਈ ਤੋਂ ਉੱਪਰ ਚੱਲ ਬ- ਹੈਗੇ ਨੇ।
ਜੀ,
ਬਾਕੀ ਸਾਡੇ ਰੈਗੂਲਰ ਬੂਥ ਜਿਹੜੇ ਹੈਗੇ ਨੇ, ਉਹ ਚੱਲ ਹੀ ਰਹੇ ਨੇ ਹਮੇਸ਼ਾ ਦੀ ਤਰ੍ਹਾਂ।
ਠੀਕ ਹੈ।
ਜੀ।
ਤੇ ਅ, ਮ- ਮੁੱਖ ਤੌਰ ਤੇ ਕਿਹੜੀ ਕਿਹੜੀ ਜਿਹੜੀ ਦਵਾਈ ਹੈ ਇੱਥੇ ਦਿੱਤੀ ਜਾਂਦੀ ਹੈ?
ਦੇਖੋ, ਇਹ ਜਿਹੜੇ ਉਰੇ ਪੇਸ਼ੈਂਟ ਆ ਰਹੇ ਨੇ ਹੁਣ ਮੇਲੇ ਦੇ ਵਿੱਚ ਤੇ ਜੋੜ ਮੇਲੇ ਦੇ ਵਿੱਚ, ਇਹ ਹੈ ਕਿ ਜ਼ਿਆਦਾਤਰ ਪੇਸ਼ੈਂਟ ਆ ਰਹੇ ਨੇ, ਗੈਸਟ੍ਰਾਈਟਸ ਦੇ ਪੇਸ਼ੈਂਟ ਆ ਰਹੇ ਨੇ, ਜੁਆਇੰਟ ਪੇਨ ਦੇ ਪੇਸ਼ੈਂਟ ਆ ਰਹੇ ਨੇ, ਲੂਜ਼ ਮੋਸ਼ਨ ਦੇ ਪੇਸ਼ੈਂਟ ਆ ਰਹੇ ਨੇ, ਹੈਡੇਕ ਦੇ ਪੇਸ਼ੈਂਟ ਆ ਰਹੇ ਨੇ, ਉਹ ਸਾਰੀ ਦਵਾਈ ਅਵੇਲੇਬਲ ਹੈਗੀ ਹੈ।
ਜੇ ਮੌਸਮ ਚੇਂਜ ਹੋ ਰਿਹਾ, ਵਾਇਰਲ ਵਗੈਰਾ ਕੁਝ ਹੈਗਾ ਥੋੜਾ ਬਹੁਤ?
ਵਾਇਰਲ ਦੇ ਇੰਨੇ ਜ਼ਿਆਦਾ ਕੋਈ ਪੇਸ਼ੈਂਟ ਨਹੀਂ ਆ ਰਹੇ ਹੈਗੇ। ਉਹੀ ਜਿਹੜੇ ਉਰੇ ਖਾਣ ਪੀਣ ਕਰਕੇ ਥੋੜਾ ਗਲਾ ਖਰਾਬ ਹੋ ਰਿਹਾ ਜਾਂ ਕੋਲਡ ਹੋ ਰਿਹਾ, ਉਹਦੇ ਕਰਕੇ ਪੇਸ਼ੈਂਟ ਆ ਰਹੇ ਨੇ।
ਠੀਕ ਹੈ ਜੀ।
ਜੀ।
ਔਰ ਲਗਭਗ ਜਿਹੜੇ ਹੈਗੇ ਆ, ਕਿੰਨੀ ਗਿਣਤੀ ਜਿਹੜੀ ਹਰ ਰੋਜ਼ ਦੀ ਸੰਗਤ ਆ ਜਾਂਦੀ ਹੈ?
ਲਗਭਗ ਸਾਡੇ ਕੋਲ ਕੱਲ ਸਵੇਰੇ ਅੱਠ ਵਜੇ ਤੋਂ ਸ਼ਾਮ ਨੂੰ ਅੱਠ ਵਜੇ ਤੱਕ ਹਜ਼ਾਰ ਤੋਂ ਪੰਦਰਾਂ ਸੌ ਪੇਸ਼ੈਂਟ ਆ ਗਏ ਸੀ, ਉਹ 'ਚ ਅਸੀਂ ਦੇ ਚੁੱਕੇ ਸੀ ਕੱਲ੍ਹ।
ਠੀਕ। ਅੱਛਾ, ਇੱਕ ਇੱਕ ਜਿਹੜੇ ਇੱਕ ਕਲੀ- ਇੱਕ ਕਲੀਨਿਕ ਦੇ ਉੱਪਰ?
ਹਾਂਜੀ, ਇੱਕ ਬੂਥ ਦਾ ਲਗਭਗ ਹਜ਼ਾਰ ਤੋਂ ਪੰਦਰਾਂ ਸੌ ਪੇਸ਼ੈਂਟ ਦੇਖ ਚੁੱਕੇ ਸੀ।
ਸੋ ਤੁਸੀਂ ਦੇਖਿਆ ਕਿ ਜਿਹੜੇ ਵੱਖ-ਵੱਖ ਅ, ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਨੇ, ਕਈ ਵਾਰ ਉਹਨਾਂ ਨੂੰ ਖਾਣ ਪੀਣ 'ਚ ਜਾਂ ਕਿ ਤੁਰਨ ਨਾਲ ਜਾਂ ਮੌਸਮ ਚੇਂਜ ਹੋਣ ਦੇ ਨਾਲ ਕੋਈ ਦਿੱਕਤ ਆ ਜਾਂਦੀ ਆ, ਤਾਂ ਇੱਥੋਂ ਲਗਾਤਾਰ ਜਿਹੜੇ ਹੈਗੇ ਆ ਆ ਕੇ ਆਪਣੀ ਮੈਡੀਸਨ ਲੈ ਰਹੇ ਨੇ। ਔਰ ਜਿਹੜੀ ਇਹ ਸੇਵਾ ਬਿਲਕੁਲ ਸੰਗਤਾਂ ਲਈ ਫ੍ਰੀ ਹੈ ਔਰ ਅ, ਲ- ਅ, ਪੂਰੇ ਜਿਹੜੀ ਹੈਗੀ ਆ ਸਭਾ ਦੇ ਥਾਂ ਥਾਂ ਦੇ ਉੱਪਰ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਆ। ਸੋ ਸਰਕਾਰ ਦਾ ਇੱਕ ਬ- ਬਹੁਤ ਵਧੀਆ ਉਪਰਾਲਾ।